ਤੇ ਉਹਨਾਂ ਦਾ ਵਜ਼ੀਰ ਸੀ ਜਿਹੜਾ ਮੁਗਲਾਂ ਦਾ, ਉਹਨੇ ਕਿਹਾ, ਮਹਾਰਾਜ ਦਿੱਲੀ ਚੱਲੋ। ਜਦੋਂ ਨਾਦਰ ਸ਼ਾਹ ਨੂੰ ਦਿੱਲੀ ਲੈ ਗਿਆ ਤੇ ਦਿੱਲੀ ਦੇ ਵਿੱਚ ਬਹਿ ਗਏ ਤੇ ਜਾ ਕੇ ਦਿੱਲੀ ਦੇ ਉੱਤੇ ਕਬਜ਼ਾ ਕਰ ਲਿਆ। ਖੂਬ ਬੇਗਮਾਂ ਨਚਾਈਆਂ, ਖੂਬ ਅਯਾਸ਼ੀ ਕੀਤੀ ਤੇ ਦਿੱਲੀ ਲੁੱਟੀ ਤੇ ਕਤਲੇਆਮ ਵੀ ਮਚਾਇਆ।
ਹੂੰ
ਲੱਖ ਤੋਂ ਵੱਧ ਬੰਦਾ ਮਾਰਿਆ ਗਿਆ ਸੀ ਉਹਨਾਂ ਵੇਲਿਆਂ ਦੇ ਵਿੱਚ।
ਜੀ।
ਹਾਂਜੀ, ਨਿੱਕੇ ਜਿਹੇ ਕਾਰਨ ਪਿੱਛੇ। ਕਾਰਨ ਕੀ ਕਿ ਇੱਕ ਬੰਦਾ ਕਬੂਤਰ ਵੇਚਦਾ ਸੀ।
ਹੂੰ
ਅਕਸਰ ਉਹਨਾਂ ਵਿੱਚ ਕਬੂਤਰ, ਕੁੱਕੜ, ਇਹੋ ਜਿਹੀਆਂ ਚੀਜ਼ਾਂ ਨਾ ਵੇਚਦੇ ਹੁੰਦੇ ਸੀ। ਤੇ ਨਾਦਰ ਸ਼ਾਹ ਦਾ ਜਿਹੜਾ ਸੀਗਾ ਜਵਾਨ ਫੌਜੀ, ਉਹ ਕਬੂਤਰ ਲੈਣ ਲੱਗਿਆ ਤੇ ਉਹਦਾ ਹੋ ਗਿਆ ਝਗੜਾ।
ਹੂੰ
ਉਹਨੇ ਪੈਸੇ ਜ਼ਿਆਦੇ ਮੰਗੇ ਨਾਦਰ ਸ਼ਾਹ ਦੇ ਜਵਾਨ ਨੇ, ਉਹਨੇ ਪੈਸੇ ਨਾ ਦਿੱਤੇ। ਜਦੋਂ ਝਗੜਾ ਹੋ ਗਿਆ ਤੇ ਉਹ ਝਗੜੇ ਦੇ ਵਿੱਚ ਮਾਰਿਆ ਗਿਆ। ਜਦੋਂ ਝਗੜੇ 'ਚ ਮਾਰਿਆ ਗਿਆ ਤੇ ਨਾਦਰ ਸ਼ਾਹ ਕੋਲੇ ਗੱਲ ਗਈ, ਉਹਨੇ ਕਿਹਾ ਵੀ ਦਿੱਲੀ 'ਚ ਕਤਲੇਆਮ ਮਚਾ ਦਿਓ, ਤੇ ਕਤਲੇਆਮ ਮਚਾਤਾ, ਬੰਦੇ ਮਾਰੇ, ਤਬਾਹੀ ਠਾਤੀ।
ਜੀ।
ਉਸ ਵੇਲੇ ਜਿਹੜਾ ਕੋਹੇਨੂਰ ਹੀਰਾ ਸੀ, ਉਹ ਨਾਦਰ ਸ਼ਾਹ ਦੇ ਹੱਥ 'ਚ ਆਇਆ, ਇਹ ਵੀ ਨਾਲ ਉਹਦੇ ਕਬਜ਼ੇ 'ਚ ਆ ਗਿਆ। ਨਾਦਰ ਸ਼ਾਹ ਵਾਪਸ ਮੁੜਦਾ ਔਰ ਜਦੋਂ ਇਹ ਪਹੁੰਚੇ ਹੀ ਨਹੀਂ ਸੀ, ਰਾਹ ਵਿੱਚ ਉਹਦੀ ਮੌਤ ਹੋ ਜਾਂਦੀ ਹੈ ਤੇ ਸਾਰਾ ਕੁਝ ਅਬਦਾਲੀ ਦੇ ਹੱਥ 'ਚ ਆ ਜਾਂਦਾ।